ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਜਿੰਦਾਬਾਦ। ਲੈਂਡ ਪੂਲਿੰਗ ਪਾਲਿਸੀ ਵਾਪਸ ਲਓ, ਲੈਂਡ ਪੂਲਿੰਗ ਪਾਲਿਸੀ ਵਾਪਸ ਲਓ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਬਹੁਤ ਬਹੁਤ ਧੰਨਵਾਦ ਜੀ। ਬੇਨਤੀ ਹੈ ਵੀ ਵਲੰਟੀਅਰਾਂ ਨੂੰ ਇਧਰਲੇ ਪਾਸੇ ਦਿੱਕਤ ਆ ਰਹੀ ਹੈ, ਥੋੜੇ ਜਿਹਾ ਰਸ਼ ਜ਼ਿਆਦਾ ਹੋਣ ਕਰਕੇ ਜੋ ਫੰਡ ਲੈਣ ਲਈ ਤੁਹਾਡੇ ਕੋਲੇ ਵਲੰਟੀਅਰ ਆ ਰਹੇ ਹੈ, ਕਿਸੇ ਨੂੰ ਉੱਠਣ ਦੀ ਇੱਧਰ ਕਿਰਪਾ ਨਹੀਂ ਕਰਨੀ, ਤੁਹਾਡੇ ਕੋਲੇ ਆਪ ਆ ਜਾਣਗੇ। ਜਿੰਨੀ ਜਿੰਨੀ ਕੋਈ ਆਪਦਾ ਦਸਵੰਧ ਹੈ ਉਹ ਤੁਹਾਡੇ ਕੋਲੇ ਵਲੰਟੀਅਰ ਪਹੁੰਚ ਰਹੇ ਨੇ ਪੰਡਾਲ ਦੇ ਵਿੱਚ, ਉਹਨਾਂ ਨੂੰ ਸਾਰਿਆਂ ਨੇ ਆਪ ਮਦਦ ਕਰਨ ਦੀ ਕਿਰਪਾ ਕਰਨੀ, ਕਿਉਂਕਿ ਇਹ ਵੱਡੀ ਲੜਾਈ ਹੈ, ਇਹ ਸਾਰੀ ਆਪਣੇ ਸਹਿਯੋਗ ਨਾਲ ਹੀ ਹੋਣੀ ਹੈ। ਮੈਂ ਬੇਨਤੀ ਕਰਾਂ ਜਰਨੈਲ ਸਿੰਘ ਜੀ ਬੀਕੇ ਜੋ ਖੇਤੀ ਬਚਾਓ, ਇਹਨਾਂ ਤੋਂ ਬਾਅਦ ਸਾਡੇ ਬਜ਼ੁਰਗ ਆਗੂ ਸਤਨਾਮ ਸਿੰਘ ਜੀ ਬਹਿਰੂ ਇੰਡੀਅਨ ਫਾਰਮਰਜ਼ ਐਸੋਸੀਏਸ਼ਨ ਤਿਆਰ ਰਹਿਣ। ਜਰਨੈਲ ਸਿੰਘ।
ਮੰਚ ਤੇ ਵਿਰਾਜਮਾਨ ਸਾਡੇ ਮਾਰਗਦਰਸ਼ਕ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਮੇਤ ਐਸਕੇਐਮ ਨਾਨ ਪੋਲੀਟੀਕਲ ਦੀ ਪੂਰੀ ਸੀਨੀਅਰ ਲੀਡਰਸ਼ਿਪ ਅਤੇ ਪੰਡਾਲ ਦੇ ਵਿੱਚ ਮੇਰੇ ਬਹੁਤ ਹੀ ਸਤਿਕਾਰਯੋਗ ਕਿਸਾਨ ਭੈਣ ਭਰਾਵੋ, ਫਤਿਹ ਅਰਜ਼ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਦੋ ਨਾਅਰੇ ਲਾਉਂਗਾ ਔਰ ਇੰਨੀ ਗੱਜਵੀਂ ਆਵਾਜ਼ ਦੇ ਵਿੱਚ ਤੁਸੀਂ ਜਵਾਬ ਦਿਓ ਕਿ ਉਹਨਾਂ ਨਾਅਰਿਆਂ ਦਾ ਜਿਹੜਾ ਮੈਸੇਜ ਆ ਉਹ ਭਗਵੰਤ ਮਾਨ ਦੇ ਕੰਨਾਂ ਤੱਕ ਪਹੁੰਚੇ। ਸੂਰਾ ਸੋ ਪਹਿਚਾਨੀਆਂ ਜੋ ਲੜੇ ਦੀਨ ਕੇ।
ਸਾਡੇ ਖੇਤ।
ਆਵਾਜ਼ ਥੋੜੀ ਜਿਹੀ ਘੱਟ ਆਈ ਹੈ, ਅਸੀਂ ਅਸੀਂ ਇਹ ਇਹਨਾਂ ਨਾਅਰਿਆਂ ਨਾਲ ਹੀ ਭਜਾਉਣਾ ਇਹਨੂੰ ਇਹਨਾਂ ਜ਼ਮੀਨਾਂ ਦੇ ਵਿੱਚੋਂ। ਸੂਰਾ ਸੋ ਪਹਿਚਾਨੀਆਂ ਜੋ ਲੜੇ ਦੀਨ ਗਏ ਹੈ।
ਪੁਰਜਾ ਪੁਰਜਾ ਕੱਟ ਮਰੇ ਕਬਹੂ ਨ ਛਾਡੇ ਖੇਤ।
ਅਸੀਂ ਇੱਕ ਮੈਸੇਜ ਅੱਜ ਦੇ ਇਸ ਪੰਡਾਲ ਤੋਂ ਦੇ ਚੁੱਕੇ ਹਾਂ ਕਿ ਪੁਰਜੇ ਪੁਰਜਾ ਤਾਂ ਕਟਾਇਆ ਜਾ ਸਕਦਾ ਹੈ, ਪਰ ਜ਼ਮੀਨ ਦੇ ਵਿੱਚ ਨਹੀਂ ਕਿਸੇ ਨੂੰ ਵੜਨ ਦੇਵਾਂਗੇ। ਭਰਾਵੋ, ਬਾਰ-ਬਾਰ ਦੋ ਤਿੰਨ ਦਿਨਾਂ ਤੋਂ ਪ੍ਰੈਸ ਵੱਲੋਂ ਇੱਕ ਵੱਡਾ ਸਵਾਲ ਆ ਰਿਹਾ ਸਾਡੇ ਸਾਹਮਣੇ। ਮੈਂ ਉਹ ਸਵਾਲ ਨੂੰ ਕਲੀਅਰ ਕਰਨਾ ਚਾਹੂੰਗਾ, ਜੋ ਥੋੜ੍ਹਾ ਜਿਹਾ ਧਿਆਨ ਦਿਓ। ਪ੍ਰੈਸ ਵਾਲੇ ਭਾਈ ਸਵਾਲ ਪੁੱਛ ਰਹੇ ਨੇ ਕਿ ਕੁਝ ਲੋਕ ਸੌ ਸੌ ਕਿੱਲਾ, ਪੰਜਾਹ ਪੰਜਾਹ ਕਿੱਲੇ ਦੀ ਸਹਿਮਤੀ ਦੇ ਰਹੇ ਨੇ ਸਰਕਾਰ ਨੂੰ ਦੇਣ ਵਾਸਤੇ। ਭਰਾਵੋ, ਜਿਹੜੀ ਇਹ ਜ਼ਮੀਨ ਹੈ ਇਹ ਕਿਸਾਨ ਦੀ ਰੋਜੀ ਹੈ, ਰੋਜੀ ਰੋਜ਼ਗਾਰ ਹੈ ਉਸਦਾ। ਇਸ ਜ਼ਮੀਨ ਦੇ ਸਹਾਰੇ ਉਹ ਆਪਦੇ ਜਵਾਕ ਪਾਲਦਾ ਹੈ, ਇਹ ਜ਼ਮੀਨ ਉਸਦਾ ਪਰਿਵਾਰ ਪਾਲਦੀ ਹੈ, ਇਸ ਕਰਕੇ ਇਹ ਜ਼ਮੀਨ ਉਸਦੀ ਮਾਂ ਹੈ। ਔਰ ਜਿਹੜੇ ਲੋਕ ਸੌ ਸੌ ਕਿੱਲਾ ਜਾਂ ਪੰਜਾਹ ਪੰਜਾਹ ਕਿੱਲਾ ਸਰਕਾਰ ਨਾਲ ਸਹਿਮਤੀ ਕਰਕੇ ਦੇਣ ਦੀ ਗੱਲ ਕਰਦੇ ਨੇ, ਇਹ ਜ਼ਮੀਨ ਉਹਨਾਂ ਦੀ ਭਰਾਵੋ ਮਾਂ ਨਹੀਂ, ਇਹ ਉਹਨਾਂ ਦਾ ਬਿਜ਼ਨਸ ਹੈ। ਉਹਨਾਂ ਲੋਕਾਂ ਨੇ, ਉਹ ਸਾਰੇ ਲੋਕ ਉਦਯੋਗ ਜਗਤ ਨਾਲ ਜੁੜੇ ਹੋਏ ਨੇ, ਉਹ ਵਪਾਰ ਨਾਲ ਜੁੜੇ ਹੋਏ ਨੇ। ਉੱਥੋਂ ਉਹਨਾਂ ਨੇ ਦੋ ਨੰਬਰ ਦੇ ਧੰਦੇ ਕਰ ਕਰਕੇ ਅਨਾਪ ਸ਼ਨਾਪ ਜੋ ਪੈਸਾ ਲਾਇਆ, ਉਹ ਉਹਨਾਂ ਨੇ ਜ਼ਮੀਨਾਂ ਦੇ ਉੱਤੇ ਇਨਵੈਸਟ ਕੀਤਾ ਹੋਇਆ ਹੈ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜ਼ਮੀਨਾਂ ਦੇ ਵਧੇ ਰੇਟਾਂ ਤੇ ਜਾਂ ਇਹਨਾਂ ਜ਼ਮੀਨਾਂ ਦੇ ਸਹਾਰੇ ਅਸੀਂ ਇਨਕਮ ਟੈਕਸ ਦੇ ਵਿੱਚ ਜਿਹੜੀਆਂ ਉਹ ਰਿਆਇਤਾਂ ਲੈ ਸਕੀਏ। ਇਸ ਕਰਕੇ ਭਰਾਵੋ, ਇਹ ਜ਼ਮੀਨ ਜਿਹੜੀ ਹੈ, ਜਿਹੜੇ ਲੋਕ ਸਾਨੂੰ ਗੁੰਮਰਾਹ ਕਰਨ ਵਾਸਤੇ ਇਹ ਕਹਿਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਇਹ ਦੇਖੋ ਲੋਕ ਸੌ ਸੌ ਕਿੱਲਾ, ਪੰਜਾਹ ਪੰਜਾਹ ਕਿੱਲਾ ਦੇ ਰਹੇ ਨੇ, ਇਹ ਜ਼ਮੀਨ ਉਹਨਾਂ ਦਾ ਰੋਜ਼ਗਾਰ ਨਹੀਂ ਹੈ। ਉਹਨਾਂ ਦਾ ਰੋਜ਼ਗਾਰ ਆ ਉਹਨਾਂ ਦੀ ਫੈਕਟਰੀ, ਉਹਨਾਂ ਦਾ ਉਦਯੋਗ, ਉਹਨਾਂ ਦਾ ਰੋਜ਼ਗਾਰ ਹੈ ਉਹਨਾਂ ਦਾ ਵਪਾਰ। ਤੁਸੀਂ ਉਹਨੂੰ ਬੰਦ ਕਰਾ ਕੇ ਦੇਖੋ, ਚੀਕਾਂ ਪੈਂਦੀਆਂ ਨੇ ਕਿ ਨਹੀਂ ਪੈਂਦੀਆਂ, ਸਹਿਮਤੀ ਦਿੰਦੇ ਨੇ ਕਿ ਨਹੀਂ ਦਿੰਦੇ। ਅੱਜ ਸਾਡੇ ਰੋਜ਼ਗਾਰ ਦੇ ਉੱਤੇ ਹਮਲਾ ਹੋਇਆ। ਭਰਾਵੋ, ਅੰਦੋਲਨ ਚੱਲ ਰਿਹਾ ਸੀ ਐਮਐਸਪੀ ਫਸਲ ਖਰੀਦ ਦੀ ਗਰੰਟੀ ਦਾ ਕਾਨੂੰਨ ਦਾ, ਅੰਦੋਲਨ ਚੱਲ ਰਿਹਾ ਸੀ ਸਵਾਮੀਨਾਥਨ ਆਯੋਗ ਦੀ ਰਿਪੋਰਟ ਤੇ ਦੋ ਸੀ ਟੂ ਪਲੱਸ ਪੰਜਾਹ ਪਰਸੈਂਟ ਦਾ ਅੰਦੋਲਨ ਚੱਲ ਰਿਹਾ ਸੀ ਕਿਸਾਨ ਕਮੇਰੇ ਵਰਗ ਦੀ ਸਮੁੱਚੀ ਕਰਜ਼ ਮਾਫੀ ਦਾ, ਪਰ ਇਹਨਾਂ ਨੇ ਧੋਖੇ ਨਾਲ ਉਸ ਅੰਦੋਲਨ ਨੂੰ ਰੋਕ ਕੇ ਸਾਨੂੰ ਇਸ ਪਾਸੇ ਨੂੰ ਤੋਰ ਲਿਆ। ਸਿੱਧਾ ਸਾਡੀਆਂ ਜ਼ਮੀਨਾਂ ਦੇ ਉੱਤੇ ਹਮਲਾ ਕਰਤਾ। ਅਸੀਂ ਤਾਂ ਫਸਲਾਂ ਨੂੰ ਬਚਾਉਂਦੇ ਸੀ, ਪਰ ਇਹ ਜ਼ਮੀਨਾਂ ਨੂੰ ਪੈ ਗਏ। ਸੋ ਇਹ ਜਿਹੜੀ ਹੈ, ਇਹ ਬਹੁਤ ਵੱਡੀ ਜੋ ਸ਼ੜਯੰਤਰ ਸਰਕਾਰ ਨੇ ਰਚਿਆ। ਤੁਹਾਡਾ ਜੋ ਇੱਥੇ ਇਕੱਠ ਹੈ, ਜੋ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦਾ ਸੰਕਲਪ ਹੈ, ਇਸ ਹਿਸਾਬ ਨਾਲ ਮੈਨੂੰ ਨਹੀਂ ਲੱਗਦਾ ਕਿ ਤੁਸੀਂ ਉਹਨਾਂ ਨੂੰ ਇਹਨਾਂ ਜ਼ਮੀਨਾਂ ਵੱਲ ਝਾਕਣ ਵੀ ਦਿਓਗੇ, ਪੈਰ ਰੱਖਣ ਦੀ ਤਾਂ ਗੱਲ ਦੂਰ ਦੀ ਹੈ। ਔਰ ਦੂਸਰੀ ਗੱਲ, ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦੀ ਉਪਸਥਿਤੀ ਦੇ ਵਿੱਚ ਉਹਨਾਂ ਦੀ ਸਹਿਮਤੀ ਦੇ ਨਾਲ ਇੱਥੇ ਐਸਕੇਐਮ ਨਾਨ ਪੋਲੀਟੀਕਲ ਵੱਲੋਂ ਮੈਂ ਇਹ ਐਲਾਨ ਕਰਦਾ ਕਿ ਸਾਡੀਆਂ ਉਹ ਮੰਗਾਂ ਜਿਹੜੀਆਂ ਬਾਰਾਂ ਮੰਗਾਂ ਵਾਸਤੇ ਅੰਦੋਲਨ ਹੋਇਆ ਤਕਰੀਬਨ ਚਾਰ ਸੌ ਦਿਨ, ਔਰ ਉਸ ਅੰਦੋਲਨ ਦੇ ਦੌਰਾਨ ਸਾਡੇ ਬਹੁਤ ਸਾਰੇ ਕਿਸਾਨ ਭਰਾਵਾਂ ਦੇ ਉੱਤੇ ਮੁਕੱਦਮੇ ਦਰਜ ਹੋਏ। ਖਾਸ ਕਰਕੇ ਸਾਡੇ ਹਰਿਆਣਾ ਦੇ ਵਿੱਚ ਹਰਿਆਣਾ ਸਰਕਾਰ ਨੇ ਸਾਡੇ ਬਹੁਤ ਸਾਰੇ ਕਿਸਾਨਾਂ ਦੇ ਉੱਤੇ ਮੁਕੱਦਮੇ ਦਰਜ ਕੀਤੇ। ਇਹ ਜਦੋਂ ਤੱਕ ਇਹ ਸਾਰੀਆਂ ਮੰਗਾਂ ਨਹੀਂ ਪੂਰੀਆਂ ਹੋ ਜਾਂਦੀਆਂ, ਜਦੋਂ ਤੱਕ ਇਹ ਸਾਰੇ ਮੁਕੱਦਮੇ ਵਾਪਸ ਨਹੀਂ ਹੋ ਜਾਂਦੇ, ਇਹ ਅੰਦੋਲਨ ਐਸੇ ਤਰ੍ਹਾਂ ਜਾਰੀ ਰਹੇਗਾ ਔਰ ਆਖਰੀ ਮੰਗ ਪੂਰੀ ਹੋਣ ਤੱਕ ਅੰਦੋਲਨ ਐਸੇ ਤਰ੍ਹਾਂ ਜਾਰੀ ਰੱਖਾਂਗੇ।
ਔਰ ਇੱਕ ਹੋਰ ਗੱਲ ਜਿਹੜੀ ਬਾਰ-ਬਾਰ ਆ ਰਹੀ ਹੈ, ਇੱਕ ਹੋਰ ਗੱਲ ਜਿਹੜੀ ਬਾਰ-ਬਾਰ ਆ ਰਹੀ ਹੈ, ਉਹ ਸਾਥੋਂ ਪੁੱਛਿਆ ਜਾ ਰਿਹਾ ਕਿ ਸਾਰੇ ਇੱਕ ਕਿਉਂ ਨਹੀਂ ਹੁੰਦੇ, ਏਕਾ ਕਿਉਂ ਨਹੀਂ ਹੁੰਦਾ? ਭਰਾਵੋ, ਕੁਝ ਲੋਕਾਂ ਨੇ ਜਲਦੇ ਮੋਰਚੇ ਦੇ ਵਿੱਚ ਸਰਕਾਰਾਂ ਨਾਲ ਗੱਲਬਾਤ ਕਰਕੇ ਮੋਰਚੇ ਦੀ ਬੱਖੀ 'ਚ ਛੁਰਾ ਮਾਰਿਆ, ਉੱਥੇ ਏਕਾ ਨਹੀਂ ਹੋ ਸਕਦਾ। ਦੂਸਰੀ ਗੱਲ, ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨੇ ਇੱਕ ਬਹੁਤ ਵੱਡੀ ਕੁਰਬਾਨੀ ਦਿੱਤੀ ਸਮੁੱਚੇ ਭਾਰਤ ਦੇ ਕਿਸਾਨਾਂ ਵਾਸਤੇ। ਉਹ ਅੱਜ ਜੋ ਜਿਹਨੇ ਐਥਲੀਟਾਂ ਵਰਗਾ ਸਿਹਤ ਸੀ ਜਿਹੜੇ ਜਿਨ੍ਹਾਂ ਦੀ, ਅੱਜ ਉਹ ਖੁੱਡੇ ਦੇ ਸਹਾਰੇ ਤੁਰ ਰਹੇ ਨੇ। ਉਹਨਾਂ ਦੀ ਇਸ ਜੋ ਮਰਨ ਵਰਤ ਰੱਖਿਆ ਉਹਨਾਂ ਨੇ, ਜੋ ਭੁੱਖ ਹੜਤਾਲ ਰੱਖੀ, ਜੋ ਇਹਨਾਂ ਦੇ ਤੇ ਸਵਾਲ ਕਰਦੇ ਨੇ, ਉਹਨਾਂ ਨਾਲ ਭਰਾਵੋ ਕਿਵੇਂ ਏਕਾ ਹੋ ਸਕਦਾ? ਤੀਸਰੀ ਗੱਲ, ਐਮਐਸਪੀ ਫਸਲ ਖਰੀਦ ਦੀ ਗਰੰਟੀ ਦੇ ਕਾਨੂੰਨ, ਸਵਾਮੀਨਾਥਨ ਆਯੋਗ ਦੀ ਰਿਪੋਰਟ ਸੀ ਟੂ ਪਲੱਸ ਪੰਜਾਹ ਪਰਸੈਂਟ, ਸਮੁੱਚੀ ਕਿਸਾਨ ਕਮੇਰਾ ਵਰਗ ਦੀ ਕਰਜ਼ ਮਾਫੀ ਸਮੇਤ ਜੋ ਬਾਰਾਂ ਮੰਗਾਂ ਨੇ, ਜਿਹੜੀਆਂ ਵੀ ਧਿਰਾਂ ਉਹਦੇ ਉੱਤੇ ਲੜਨਾ ਚਾਹੁੰਦੀਆਂ ਨੇ, ਜਿਹੜੀਆਂ ਵੀ ਧਿਰਾਂ ਸਹਿਮਤ ਨੇ ਕਿ ਐਮਐਸਪੀ ਫਸਲ ਖਰੀਦ ਦੀ ਗਰੰਟੀ ਦਾ ਕਾਨੂੰਨ ਬਣੇ, ਸਵਾਮੀਨਾਥਨ ਆਯੋਗ ਦੀ ਰਿਪੋਰਟ ਦੀ ਸੀ ਟੂ ਪਲੱਸ ਪੰਜਾਹ ਪਰਸੈਂਟ ਲਾਗੂ ਹੋਵੇ, ਕਿਸਾਨ ਕਮੇਰਾ ਵਰਗ ਦੀ ਸਾਰੀ ਜੋ ਕਰਜ਼ ਮਾਫੀ ਹੋਵੇ, ਉਹਨਾਂ ਦੇ ਨਾਲ ਅਸੀਂ ਦਿਨ ਰਾਤ ਹਮੇਸ਼ਾ ਤਿਆਰ ਹਾਂ ਇਕੱਠੇ ਹੋ ਕੇ ਲੜਨ ਲਈ। ਪਰ ਉਹਨਾਂ ਨਾਲ ਨਹੀਂ ਜਿਹੜਾ ਕਹੇ ਕਿ ਕਿਸਾਨ ਆਪਣਾ ਕਰਜ਼ਾ ਉਹਦਾ ਮਾਫ ਨਹੀਂ ਹੋਣਾ ਚਾਹੀਦਾ, ਉਹ ਆਪਣਾ ਕਿੱਲਾ ਵੇਚ ਕੇ ਦੇਵੇ। ਅਸੀਂ ਕਿੱਲੇ ਵੇਚਣ ਵਾਲੇ ਰਸਤੇ ਨਹੀਂ ਪੈਣਾ, ਅਸੀਂ ਲੜਾਈ ਲੜਨੀ ਹੈ। ਅਸੀਂ ਉਹਨਾਂ ਸਾਰੀਆਂ ਧਿਰਾਂ ਨੂੰ ਅੱਜ ਖੁੱਲੇ ਮੰਚ ਤੋਂ ਸੱਦਾ ਦਿੰਦੇ ਹਾਂ, ਜੋ ਇਹਨਾਂ ਮੰਗਾਂ ਦੇ ਉੱਤੇ ਸਹਿਮਤ ਨੇ, ਉਹ ਆਉਣ ਵਾਲੇ ਸਮੇਂ ਦੇ ਵਿੱਚ ਚੱਲ ਰਹੇ ਸੰਘਰਸ਼ ਦਾ ਹਿੱਸਾ ਬਣਦੇ ਨੇ। ਅਸੀਂ ਉਹਨਾਂ ਦਾ welcome ਕਰਾਂਗੇ, ਉਹਨਾਂ ਦਾ ਸਵਾਗਤ ਕਰਾਂਗੇ। ਸੋ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਮੈਂ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਧੰਨਵਾਦ ਕਰਦਾ ਕਿ ਇੰਨੀ ਗਰਮੀ ਦੇ ਵਿੱਚ ਤੁਸੀਂ ਆਪਣੇ ਸਾਰੇ ਕੰਮ ਧੰਦੇ ਛੱਡ ਕੇ ਇਸ ਲੜਾਈ ਦੇ ਵਿੱਚ ਇੱਥੇ ਸ਼ਾਮਲ ਹੋਏ ਹੋ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਜੀ ਜਰਨੈਲ ਸਿੰਘ ਜੀ। ਮੈਂ ਬੇਨਤੀ